ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜਿਹੜੇ ਵੀ ادارے ਤੋਂ ਤੁਸੀਂ ਆਏ ਹੋ ਕਿ ਪਹਿਲਾਂ ਕਿ ਅੱਜ ਦਾ ਜਿਹੜਾ ਗੱਲਬਾਤ ਆਪਾਂ ਸ਼ੁਰੂ ਕਰੀਏ ਕਿ ਕਿ ਅਸੀਂ 5 ਜ਼ੋਨ ਦੇ ਵਿੱਚ ਵੰਡਿਆ ਪੰਜਾਬ ਨੂੰ ਤੋਂ ਇਸ ਜ਼ੋਨ ਦੇ ਇੰਚਾਰਜ ਚੁਸ਼ਪਿੰਦਰ ਸਿੰਘ ਚੈਲਹੂਰੀ ਨੇ ਮੈਂ ਉਹਨਾਂ ਨੂੰ ਕਹੂੰਗਾ ਕਿ ਜਿਹੜੇ ਬਾਕੀ ਸਾਡੇ ਪੁਆਇੰਟ ਕੀਤੇ ਗਏ ਨੇ ਪਾਰਟੀ ਦੇ ਵੱਲੋਂ ਉਹਨਾਂ ਦੀ ਇੱਕ ਵਾਰੀ ਇੰਟਰੋਡਕਸ਼ਨ ਦੇ ਦੇਣ ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਸਾਰੇ ਠੀਕ ਹੋਵੋਗੇ ਚੜ੍ਹਦੀ ਕਲਾ ਜਿਓਮੋਗੇ ਮੈਂ ਅੱਜ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਹੋ ਤੇ ਨਾਲ ਹੀ ਮੈਂ ਅੱਜ ਬਤੌਰ ਜੂਨ ਕੋਆਰਡੀਨੇਟਰ ਆਫ ਵੈਸਟ ਬਠਿੰਡਾ ਤੋਂ ਤੁਹਾਨੂੰ ਸਭ ਦਾ ਵੀ ਜਿਹਾ ਆਖਦਾ ਕਿ ਉਹ ਪਹਿਲੀ ਮੀਟਿੰਗ ਲੈਣ ਸਾਡੇ ਵਿੱਚ ਆਏ ਤੁਹਾਨੂੰ ਸਭ ਸਾਡੇ ਇਸ ਮੁਹਿੰਮ ਦੇ ਚੀਫ ਸਪੋਕਸਮੈਨ ਨੇ ਪੰਜਾਬ ਦੇ ਸੋ ਇਹ ਯੁੱਧ ਨਸ਼ਿਆਂ ਵਿਰੁੱਧ ਜੋ ਅਸੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਵੱਡੇ ਲੈਵਲ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਮਨੀਸ਼ ਸ਼ੋਧਿਆ ਜੀ ਇਨਚਾਰਜ ਪੰਜਾਬ ਤੇ ਪਾਰਟੀ ਪ੍ਰਧਾਨ ਅਮਨ ਰੋੜਾ ਜੀ ਬੜਾ ਵਿਸਤਾਰ ਦੇ ਵਿੱਚ ਇਸ ਨੂੰ ਉਲੀਕਿਆ ਗਿਆ ਪ੍ਰੋਗਰਾਮ ਨੂੰ ਕਿਉਂਕਿ ਜਿਹੜਾ ਸੰਗਠਨ ਤਿਆਰ ਕੀਤਾਗਾ ਯੁੱਧ ਨਸ਼ੇ ਵਿਰੁੱਧ ਉਸ ਤੋਂ ਬਾਅਦ ਜਿਹੜਾ ਸੰਗਠਨ ਤਿਆਰ ਕੀਤਾਗਾ ਨਸ਼ਾ ਮੁਕਤੀ ਮੋਰਚਾ ਆ ਮੰਗਰ ਬੈਨਰ ਵੀ ਲੱਗੇਗਾ ਉਹਦੇ ਸਬੰਧ ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹਣਾਗਾ ਜਿਵੇਂ ਕਿ ਮੈਨੂੰ ਵੈਸਟ ਦਾ ਇੰਚਾਰਜ ਲਾਇਆ ਗਿਆ ਕੋਆਰਡੀਨੇਟਰ ਲਾਇਆ ਗਿਆ ਉਸੇ ਤਰ੍ਹਾਂ ਪੰਜਾਬ ਚ 5 ਜ਼ੋਨ ਕੋਆਰਡੀਨੇਟਰ ਲਾਇਏ ਨੇ ਉਸ ਤੋਂ ਬਾਅਦ ਜਿਹੜੇ ਅੱਜ ਆਪਾਂ ਇਕੱਠੇ ਹੋਏ ਹਾਂ ਆਪਣਾ ਇਕੱਠੇ ਹੋਣ ਦਾ ਪਰਪਸਾ ਮੈਂ ਤੁਹਾਡੇ ਸਾਹਮਣੇ ਸਾਡੇ ਛੇ ਜਿਹੜੇ ਜ਼ਿਲ੍ਹੇ ਨੇ ਬੈਸਟ ਦੇ ਅੰਦਰ ਆਉਂਦੇ ਨੇ ਉਹਨਾਂ ਦੇ ਨਾਲ ਰੂਪ ਰੂਪ ਕਰਵਾਉਣਾਗਾ ਸਭ ਤੋਂ ਪਹਿਲਾਂ ਬਰਨਾਲਾ ਤੋਂ RAM ਤੀਰਥ ਮਾਨਾ ਜੀ ਉਹ ਬਰਨਾਲਾ ਦੇ ਕੋਆਰਡੀਨੇਟਰ ਨੇ ਸਾਡੇ ਚਲੇ ਦੇ ਉਸ ਤੋਂ ਬਾਅਦ ਬਟੰਡੇ ਤੋਂ ਜਤਿੰਦਰ ਸਿੰਘ ਭੱਲਾ ਜੀ ਬਾਈ ਜੀ ਨਾਲ ਬੈਠੇ ਨੇ ਉਸ ਤੋਂ ਬਾਅਦ ਫਾਜ਼ਿਲਕਾ ਬੱਬੂ ਚੈਤੀ ਵਾਲੀ ਆ ਇਹ ਫਾਜ਼ਿਲਕਾ ਦੇ ਕੋਆਰਡੀਨੇਟਰ ਨੇ ਡਿਸਟ੍ਰਿਕਟ ਦੇ ਉਸ ਤੋਂ ਬਾਅਦ ਫਿਰੋਜ਼ਪੁਰ ਹਰਜਿੰਦਰ ਸਿੰਘ ਕਾਕਾ ਸਰਾ ਇਹ ਫਿਰੋਜ਼ਪੁਰ ਦੇ ਕੋਆਰਡੀਨੇਟਰ ਨੇ ਮਾਨਸਾ ਤੋਂ ਅਜੇਂਦਰ ਸਿੰਘ ਜਫਰੀ ਜੀ ਜਫਰੀ ਜੀ ਬਿਲਕੁਲ ਨਾਲ ਬੈਠੇ ਨੇ ਉਸ ਤੋਂ ਬਾਅਦ ਸ਼੍ਰੀ ਮੁਕਸਰ ਸਾਹਿਬ ਮਨਵੀਰ ਸਿੰਘ ਖੁੱਡੀਆਂ ਉਹ ਮੇਰੇ ਸੱਜੇ ਹੱਥ ਬੈਠੇ ਸੋ ਸਾਡਾ ਸਾਰਿਆਂ ਦਾ ਇੱਕੋ ਪਰਪਸ ਆ ਕਿ ਅਸੀਂ ਇਸ ਮੁਹਿੰਮ ਨੂੰ ਜੋ ਇੱਕ ਪੂਰੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਤਸੱਲੀ ਮੱਚੀ ਹੋਈ ਆ ਨਸ਼ੇ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਵਰਲਡ ਦੇ ਵਿੱਚ ਇਸ ਤਰਥਲੀ ਦੇ ਜੋ ਇਹ ਇੱਕ ਕੈਸ ਅਧਿਆਕਤ ਨਮਾਤਵਾਦਾ ਜਿਹੜਾ ਹੈ ਨਸ਼ੇ ਵਾਲਾ ਇਹਨੂੰ ਖਤਮ ਕਰਨ ਲਈ ਪਹਿਲੀ ਵਾਰ ਇਹ ਇਤਿਹਾਸ 'ਚ ਹੋਇਆ ਕਿ ਕਿਸੇ ਪਾਰਟੀ ਨੇ ਇੱਕ ਸੰਗਠਨ ਖੜਾ ਕੀਤਾਗਾ ਜਿਸ ਨੂੰ ਸਾਰੇ ਜ਼ਿੰਮੇਵਾਰੀਆਂ ਤੋਂ ਛਡਾ ਕੇ ਕੋਈ ਕੰਮ ਤੇ ਲਾਇਆ ਕਿ ਤੁਸੀਂ ਘਰ ਘਰ ਤੱਕ ਹਰ ਉਸ ਮਾਂ ਤੱਕ ਹਰ ਉਸ ਵੀਰ ਤੱਕ ਹਰ ਉਸ ਭੈਣ ਤੱਕ ਪਹੁੰਚੋ ਜਿਹੜੇ ਚਾਹੁੰਦੇ ਨੇ ਕਿ ਸਾਡੀ ਕੋਈ ਸਾਰ ਨਹੀਂ ਲੈ ਰਹੀ ਸਾਰੀਆਂ ਪਾਰਟੀਆਂ ਜਾਂ ਸਾਰੀਆਂ ਸਰਕਾਰਾਂ ਕੰਮ ਕਰਦੀਆਂ ਆ ਰਹੀਆਂ ਨੇ ਕਰਦੀਆਂ ਨੇ ਹਰ ਇੱਕ ਦੀ ਆਪੋ ਆਪਣੀ ਨੀਤੀ ਹੁੰਦੀ ਆ ਜੋ ਸਾਨੂੰ ਸਾਡੀ ਪਾਰਟੀ ਨੇ ਨੀਤੀ ਦਿੱਤੀ ਹੈਗੀ ਉਸ ਦੇ ਤਹਿਤ ਅਜਿਹੀ ਇੱਕ ਜਿਹੜੀ ਕਮੇਟੀ ਹੈਗੀ ਉਹ ਖੜੀ ਕੀਤੀ ਹੈਗੀ ਮੈਂ ਤੁਹਾਡੇ ਨਾਲ ਉਹ ਕਮੇਟੀ ਮਲਾ ਦਿੱਤੀ ਆ ਸਾਡਾ ਕੰਮ ਹਲਕੇ 'ਚ ਜਾ ਕੇ ਕੋਆਰਡੀਨੇਟਰ ਲਾਉਣੇ ਉਸ ਤੋਂ ਬਾਅਦ ਬਲਾਕ ਤੱਕ ਜਾਣਾ ਬਲਾਕ ਤੋਂ ਬਾਅਦ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨਾਗਾ ਹਰ ਨਾਗਰਿਕ ਨੂੰ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਹਰ ਇੱਕ ਬੰਦੇ ਨੂੰ ਉਹਦੇ ਨਾਲ ਮੇਲਜੋਲ ਕਰਕੇ ਇਸ ਮੁਹਿੰਮ ਨੂੰ ਵੱਡਾ ਕਰਨਾ ਅਵੇਅਰਨੈਸ ਲੈ ਕੇ ਆਉਣੀ ਸਮਾਜ ਦੇ ਵਿੱਚ ਇਹ ਸਾਡਾ ਫਰਜ ਵੀ ਆ ਤੇ ਸਾਡਾ ਧਰਮ ਵੀ ਆ ਸੋ ਤੁਸੀਂ ਸਾਰੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀਦ ਕਰਦਾ ਤੁਸੀਂ ਇਹ ਨਸ਼ੇ ਦੇ ਖਿਲਾਫ ਜੋ ਅਸੀਂ ਮੁਹਿੰਮ ਵਿੱਢੀ ਆ ਹਮੇਸ਼ਾ ਦੀ ਤਰ੍ਹਾਂ ਤੁਸੀਂ ਸਾਨੂੰ ਪੋਜ਼ਿਟਿਵ ਸਾਥ ਦਿਓਗੇ ਹੁਣ ਮੈਂ ਬੇਨਤੀ ਕਰੂੰਗਾ ਪੰਨੂ ਸਾਹਿਬ ਜੋ ਸਾਡੇ ਚੀਫ ਕੋਆਰਡੀਨੇਟਰ ਨੇ ਪੰਜਾਬ ਦੇ ਕਿ ਉਹ ਵਿਸਤਾਰ ਦੇ ਵਿੱਚ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਾਂ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇੱਕ ਯੁੱਧ ਛੇੜਿਆ ਗਿਆ ਤੁਹਾਡੇ ਸਵਾਲ ਵੀ ਹੋਣਗੇ ਉਹ ਵੀ ਬਾਅਦ ਚ ਲਵਾਂਗੇ ਜਦੋਂ ਯੁੱਧ ਹੁੰਦਾ ਤਾਂ ਉਹਦੀ ਤਿਆਰੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ ਜੇ ਉਹਨੂੰ ਜਿੱਤਣਾ ਹੈ ਤਾਂ। ਉਹਦੇ ਵਾਸਤੇ ਸਾਨੂੰ ਸਮਾਂ ਲੱਗਿਆ ਉਸ ਯੁੱਧ ਨੂੰ ਵਿਉਂਤਬੰਦੀ ਦੇ ਵਾਸਤੇ। ਕਿਉਂਕਿ ਸਰਕਾਰ ਪਹਿਲੀ ਵਾਰੀ ਬਣੀ ਸੀ ਇਸ ਕਰਕੇ ਕਈ ਮੁਸ਼ਕਲਾਂ ਵੀ ਆਈਆਂ ਸ਼ੁਰੂਆਤੀ ਦੌਰ ਦੇ ਵਿੱਚ ਹੌਲੀ-ਹੌਲੀ ਉਹ ਮੁਸ਼ਕਲਾਂ ਹੱਲ ਹੁੰਦੀਆਂ ਗਈਆਂ ਜਦੋਂ ਯੁੱਧ ਦੀ ਤਿਆਰੀ ਹੋ ਗਈ ਤੇ ਫਿਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਛੇੜਿਆ ਗਿਆ ਪੁਲਿਸ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਹੀ ਹੈ ਪ੍ਰਸ਼ਾਸਨ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਿਹਾ ਹੈ ਇਹ ਉਹਦਾ ਇੱਕ ਪਾਰਟ ਹੈ ਨਾਲ ਅਗਲਾ ਜਿਹੜਾ ਜਿਹੜਾ ਨਸ਼ਾ ਮੁਕਤੀ ਮੋਰਚਾ ਅਸੀਂ ਪੰਜ ਜ਼ੋਨ ਦੇ ਵਿੱਚ ਵੰਡਿਆ ਦੁਆਬਾ ਮਾਝਾ ਤੇ ਤਿੰਨ ਜ਼ੋਨ ਜਿਹੜੇ ਉਹ ਮਾਲਵੇ ਦੇ ਕਿਉਂਕਿ ਮਾਲਵਾ ਬਹੁਤ ਲੰਬਾ ਚੌੜਾ ਹੈ ਉਹਦੀ ਵਜ੍ਹਾ ਕਰਕੇ ਉਹਦੇ ਤਿੰਨ ਜਿਹੜੇ ਨੇ ਉਹ ਕੋਆਰਡੀਨੇਟਰ ਲਾਏ ਗਏ ਆ ਨਸ਼ਾ ਮੁਕਤੀ ਮੋਰਚਾ ਜਿਹੜਾ ਹੈ ਇਹ ਗਰਾਊਂਡ ਦੇ ਉੱਤੇ ਕੰਮ ਕਰੂਗਾ ਪਹਿਲਾਂ ਪਿੰਡਾਂ ਦੇ ਵਿੱਚ ਉਸ ਤੋਂ ਬਾਅਦ ਕਸਬੇ ਤੇ ਫਿਰ ਸ਼ਹਿਰਾਂ ਤੱਕ ਅਸੀਂ ਪਹੁੰਚ ਕਰਾਂਗੇ ਇਸ ਨਸ਼ਾ ਮੁਕਤੀ ਮੋਰਚੇ ਦੀਆਂ ਟੀਮਾਂ ਜਿਹੜੀਆਂ ਨੇ ਉਹ ਹਰ ਪਿੰਡ ਤੱਕ ਪਹੁੰਚ ਕਰਨਗੀਆਂ ਔਰ ਹਰ ਪਿੰਡ ਦਾ ਹਰ ਦਰਵਾਜ਼ਾ ਜਿਹੜਾ ਉਹ ਖੜਕਾਇਆ ਜਾਊਗਾ ਜੇ ਕਿਸੇ ਦਾ ਪੁੱਤ ਤੀ ਨਸ਼ੇ ਦੇ ਉੱਤੇ ਲੱਗਿਆ ਉਹਨੂੰ ਬਚਾਉਣਾ ਕਿਵੇਂ ਆ ਜੇ ਕੋਈ ਘਰ ਬਚਿਆ ਹੋਇਆ ਤੇ ਉਹਨੂੰ ਅੱਗੋਂ ਬਚਾ ਕੇ ਕਿਵੇਂ ਰੱਖਣਾ ਉਹਦੇ ਵਾਸਤੇ ਹਰ ਵਿਉਂਤਬੰਦੀ ਜਿਹੜੀ ਆ ਉਹ ਕੀਤੀ ਗਈ ਆ ਇਹਦੇ ਵਿੱਚ ਅਸੀਂ ਨੁੱਕੜ ਨਾਟਕਾਂ ਦਾ ਸਹਾਰਾ ਲਵਾਂਗੇ ਸਾਡੇ ਨਾਲ ਜਿਹੜੀਆਂ ਕਈ ਟੀਮਾਂ ਨੇ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪਲੇ ਦੇ ਰਾਹੀਂ ਲੋਕਾਂ ਨੂੰ ਦੱਸਣ ਗਿਆ ਕਿ ਨਸ਼ਿਆਂ ਦੇ ਪੈਣ ਵਾਲੇ ਪ੍ਰਭਾਵ ਕੀ ਨੇ ਔਰ ਉਹ ਕਿਵੇਂ ਇੱਕ ਘਰ ਨੂੰ ਬਰਬਾਦ ਕਰ ਦਿੰਦੇ ਨੇ ਘਰਾਂ ਨੂੰ ਬਰਬਾਦ ਕਰ ਦਿੰਦੇ ਨੇ ਇਸ ਵੇਲੇ ਨਸ਼ਾ ਵਿਸ਼ਵ ਵਰਤਾਰਾ ਬਣਿਆ ਹੋਇਆ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਤੁਸੀਂ ਖਬਰਾਂ ਪੜ੍ਹਦੇ ਹੋ ਪਰ ਮੈਂ ਕੋਈ ਇੱਥੇ ਇਹ ਜਸਟੀਫਿਕੇਸ਼ਨ ਨਹੀਂ ਦੇਣੀ ਕਿ ਉੱਥੇ ਵੀ ਨਸ਼ਾ ਹੈ ਤਾਂ ਸਾਡੇ ਪੰਜਾਬ 'ਚ ਹੈ ਨਹੀਂਗਾ ਹੈ ਜਿਹਦੇ ਕਰਕੇ ਯੁੱਧ ਇੱਕ ਛੇੜਿਆ ਗਿਆ ਤੁਸੀਂ ਸਾਰੇ ਪੰਜਾਬੀ ਹੋ ਅਸੀਂ ਹਰ ਪੰਜਾਬੀ ਤੋਂ ਮਦਦ ਮੰਗਣ ਦੇ ਵਾਸਤੇ ਆਏ ਹਾਂ ਬੇਸ਼ੱਕ ਸਰਕਾਰ ਦੀ ਤਰਫੋਂ ਆਏ ਆਂ ਪਰ ਤੁਹਾਡੇ ਤੋਂ ਖਾਸ ਤੌਰ ਦੇ ਤੇ ਅਸੀਂ ਹੱਥ ਜੋੜ ਕੇ ਜਿਹੜੀ ਆ ਉਹ ਇਸ ਮਾਮਲੇ ਦੇ ਉੱਤੇ ਮਦਦ ਮੰਗਦੇ ਆ ਕਿ ਤੁਸੀਂ ਸਾਨੂੰ ਹਰ ਉਸ ਪਰਿਵਾਰ ਤੱਕ ਪਹੁੰਚਾ ਸਕਦੇ ਹੋ ਜਿਹੜਾ ਫਿਕਰਮੰਦ ਆ ਫਿਕਰਮੰਦ ਹਰ ਕੋਈ ਆ ਤੁਸੀਂ ਤੁਹਾਡੇ ਵਿੱਚੋਂ ਬਹੁਤ ਸਾਰੇ ਮਾਪੇ ਹੋਣਗੇ ਜਾਂ ਕਈਆਂ ਦੇ ਮਾਪੇ ਆਉਣ ਵਾਲੇ ਦਿਨਾਂ 'ਚ ਬੰਨ੍ਹਣਾ ਮਾਪਿਆਂ ਦੇ ਵਾਸਤੇ ਇੱਕ ਬਹੁਤ ਇਸ ਤਰ੍ਹਾਂ ਦਾ ਹਨੇਰਾ ਛਾ ਜਾਂਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦਾ ਕੋਈ ਜੀ ਇਸ ਨਸ਼ੇ ਦੇ ਵਿੱਚ ਫਸ ਗਿਆ ਉਹਨੂੰ ਕੱਢਣ ਦੇ ਵਾਸਤੇ ਅਸੀਂ ਯਤਨ ਕਰਨੇ ਨੇ ਸਰਕਾਰ ਦੀਆਂ ਸਪਸ਼ਟ ਹਦਾਇਤਾਂ ਨੇ ਕਿ ਜੇ ਕੋਈ ਨਸ਼ਾ ਕਰਦਾ ਹੈ ਤੇ ਉਹਨੂੰ ਫੜ ਕੇ ਅੰਦਰ ਨਹੀਂ ਦੇਣਾ ਕਿਉਂਕਿ ਉਹ ਮਰੀਜ਼ ਹੈ ਮਰੀਜ਼ ਦੇ ਵਾਸਤੇ ਜੇ ਉਹਨੇ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਹੈ ਉਹਨੂੰ ਆਇਡੈਂਟੀਫਾਈ ਕਰਕੇ ਉੱਥੇ ਪਹੁੰਚਾਉਣਾ ਹੈ ਜੇ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ ਕਈ ਵਾਰੀ ਇਹ ਵੀ ਆ ਸਾਡਾ ਜਿਵੇਂ ਅਵੇਸਲਾਪਨ ਸਾਨੂੰ ਉਹਨੇ ਇਸ ਮੁਸ਼ਕਲ ਤੱਕ ਲੈ ਕੇ ਆਂਦਾ ਮੈਂ ਨਿੱਜੀ ਤੌਰ ਦੇ ਉੱਤੇ ਕੋਈ 16-17 ਸਾਲ ਤੋਂ ਇਹ ਸਦਾ ਦਿੰਦਾ ਰਿਹਾ ਕਿ ਜੇ ਕਿਸੇ ਦੇ ਘਰੇ ਮੁਸ਼ਕਲ ਹੈ ਤਾਂ ਉਹ ਕੋਠੇ ਤੇ ਚੜ ਕੇ ਰੋਲਾ ਪਾਵੇ ਕਿਉਂਕਿ ਕਿਸੇ ਨਾ ਕਿਸੇ ਕੋਲੇ ਉਹਦਾ ਹੱਲ ਹੋਊਗਾ ਸਾਡੀ ਥੋੜੀ ਜੀ ਸਮੱਸਿਆ ਇਹ ਬਣੀ ਰਹੀ ਪੰਜਾਬੀਆਂ ਦੀ ਕਿ ਅਸੀਂ ਇਹ ਸੋਚਦੇ ਰਹੇ ਕਿ ਮੇਰੇ ਗਵਾਂਢ ਦੇ ਵਿੱਚ ਨਸ਼ਾ ਹੈਗਾ ਪਰ ਮੇਰਾ ਘਰ ਸੁਰੱਖਿਅਤ ਹੈ ਇਸ ਤਰ੍ਹਾਂ ਨਹੀਂ ਹੋ ਸਕਿਆ ਨਾ ਇਦਾਂ ਹੁੰਦਾ ਹੀ ਹੈ ਕਿਉਂਕਿ ਨਸ਼ਾ ਜਿਹੜਾ ਹੈ ਉਹਨੇ ਇਹ ਨਹੀਂ ਦੇਖਣਾ ਕੋਈ ਗਰੀਬ ਹੈ ਕੋਈ ਅਮੀਰ ਹੈ ਜਾਂ ਕਿਹੜੀ ਪਾਰਟੀ ਦੇ ਨਾਲ ਉਹ ਸੰਬੰਧਤ ਹੈ ਉਹਨੇ ਕਿਸੇ ਨਾ ਕਿਸੇ ਦੇ ਪੁੱਤ ਨੂੰ ਆਪਣੇ ਚੱਕਰਬਿਊ ਦੇ ਵਿੱਚ ਫਸਾ ਲੈਣਾ ਹੁੰਦਾ ਜਦੋਂ ਉਹ ਚੱਕਰਬਿਊ ਵਿੱਚ ਫਸ ਜਾਂਦਾ ਫਿਰ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ ਅਸੀਂ ਸਾਰੇ ਲੋਕ ਭਾਵਕਤਾ ਦੇ ਨਾਲ ਔਰ ਇਮਾਨਦਾਰੀ ਦੇ ਨਾਲ ਇਸ ਜੰਗ ਦੇ ਵਿੱਚ ਕੁੱਦੇ ਆ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਨਸ਼ੇ ਦੇ ਵਪਾਰੀਆਂ ਨੂੰ ਇਥੋਂ ਕਟੋਕਟ ਪੰਜਾਬ ਦੇ ਵਿੱਚੋਂ ਨਿਕਾਲਾ ਨਹੀਂ ਦੇ ਦਿੰਦੇ ਉਹਦੇ ਵਾਸਤੇ ਅਸੀਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੇ ਆ ਸਹਿਯੋਗ ਦੀ ਇਸ ਪੱਖੋਂ ਮੰਗ ਕਰਦੇ ਆ ਕਿ ਤੁਸੀਂ ਪੰਜਾਬੀ ਹੋ ਤੁਸੀਂ ਖੁਦ ਜੇ ਭੁਗਤ ਭੋਗੀ ਨਹੀਂ ਤਾਂ ਨੇੜੇ ਤੇੜੇ ਤੁਸੀਂ ਇਹਨਾਂ ਚੀਜ਼ਾਂ ਨੂੰ ਤੱਕਿਆ ਜਰੂਰ ਹੋਊਗਾ ਅਸੀਂ ਤੁਹਾਡੇ ਤੋਂ ਸਿੱਧੀ ਜਾਣਕਾਰੀ ਦੀ ਮੰਗ ਵੀ ਜਿਹੜੀ ਉਹ ਕਰਦੇ ਆ ਕਿ ਕਿਸ ਜਗ੍ਹਾ ਦੇ ਉੱਤੇ ਸਾਨੂੰ ਕਿਵੇਂ ਕੰਮ ਕਰਨ ਦੀ ਜ਼ਰੂਰਤ ਹੈ ਕੁਝ ਵੀ ਦੱਸੋਗੇ ਤਾਂ ਅਸੀਂ ਉਹਨੂੰ ਇਮਪਲੀਮੈਂਟ ਦੇ ਨਾਲ ਇੰਪਲੀਮੈਂਟ ਵੀ ਜਿਹੜਾ ਉਹ ਕਰਾਂਗੇ ਜਿੱਥੇ-ਜਿੱਥੇ ਵੀ ਜਿਹੜੀ ਉਹ ਜ਼ਰੂਰਤ ਪਈ ਕੁਝ ਸਵਾਲ ਪਿਛਲੇ ਸਮੇਂ ਦੇ ਵਿੱਚ ਵੀ ਉੱਠਦੇ ਰਹੇ ਆ ਕਿ ਜੇ ਜ ਕੋਈ ਬੋਲਦਾ ਤਾਂ ਉਹਨੂੰ ਜਿਹੜੇ ਵੇਚਣ ਵਾਲੇ ਨੇ ਉਹ ਦਬਾ ਦਿੰਦੇ ਨੇ ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਉਹ ਨਹੀਂ ਹੋਊਗੀ ਸਾਡੇ ਤੱਕ ਜਿਹੜੀ ਵੀ ਜਾਣਕਾਰੀ ਪਹੁੰਚੂਗੀ ਅਸੀਂ ਅੱਗੋਂ ਜਿਹੜੇ ਸਬੰਧਤ ਆਫੀਸਰ ਨੇ ਉਹਨਾਂ ਤੱਕ ਪਹੁੰਚਾਵਾਂਗੇ ਪੰਜਾਬ ਪੁਲਿਸ ਦੇ ਵਿੱਚ ਸਾਡੇ ਜਿਹੜੇ ਆਫੀਸਰ ਨੇ ਜਾਂਬਾਜ਼ ਆਫੀਸਰ ਨੇ ਚਾਹੇ ਉਹ ਸਪਾਈ ਹੋਣ ਹੌਲਦਾਰ ਹੋਣ ਜਾਂ ਉੱਪਰਲੇ ਅਹੁਦਿਆਂ ਤੱਕ ਹੋਣ ਸਾਰੇ ਦੇ ਸਾਰੇ ਇਸ ਗੱਲ ਨੂੰ ਲੈ ਕੇ ਕਮਿਟਿਡ ਨੇ ਕਿ ਪੰਜਾਬ ਦੇ ਉੱਤੇ ਲੱਗਿਆ ਇਹ ਜਿਹੜਾ ਧੱਬਾ ਹੈ ਅਸੀਂ ਉਹਨੂੰ ਰਲ ਮਿਲ ਕੇ ਧੋਣਾ ਹੈ ਔਰ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਤਾਂ ਬਾਹਰ ਕੱਢਣਾ ਹੀ ਹੈ ਪਰ ਜਿਹੜੇ ਫਸ ਗਏ ਨੇ ਪਰਿਵਾਰ ਉਹਨਾਂ ਨੂੰ ਵੀ ਉਸ ਖਲਜਗਣ ਦੇ ਵਿੱਚੋਂ ਬਾਹਰ ਕੱਢਣਾ ਹੈ ਉਸੇ ਦੇ ਤਹਿਤ ਇਹ ਜਿਹੜਾ ਨਸ਼ਾ ਮੁਕਤੀ ਮੋਰਚਾ ਬਣਾਇਆ ਗਿਆ ਔਰ ਬਠਿੰਡੇ ਦੀ ਧਰਤੀ ਦੇ ਉੱਤੇ ਅਸੀਂ ਆਏ ਆ ਇਹ ਧਰਤੀ ਜਿਹੜੀ ਉਹ ਜੁਝਾਰੂ ਲੋਕਾਂ ਦੀ ਹੈ ਤੋਂ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓਗੇ ਸਾਡਾ ਸਹਿਯੋਗ ਕਰੋਗੇ ਮੈਂ ਨਹੀਂ ਇਹ ਕਹਿੰਦਾ ਕਿ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ ਬਲਕਿ ਅਸੀਂ ਤੁਹਾਡੇ ਤੋਂ ਸਹਿਯੋਗ ਲੈਣ ਦੇ ਵਾਸਤੇ ਆਏ ਆ ਜਿਹੜੇ ਤੁਸੀਂ ਚਿਹਰੇ ਦੇਖ ਰਹੇ ਹੋ ਇਸ ਮਹਿਮ ਦੇ ਵਿੱਚ ਇਸ ਜ਼ੋਨ ਦੇ ਵਾਸਤੇ ਸਾਰੇ ਤੁਹਾਡੇ ਜਾਣੇ ਪਛਾਣੇ ਨੇ ਤੁਸੀਂ ਇੰਨਾ ਤੱਕ ਪਹੁੰਚ ਕਰ ਲੈਣਾ ਮੈਂ ਤੁਹਾਡੇ ਭਾਈਚਾਰੇ ਦੇ ਵਿੱਚੋਂ ਰਿਹਾ ਜੀ ਬਹੁਤੇ ਮੇਰੇ ਸੰਪਰਕ ਦੇ ਵਿੱਚ ਨੇ ਤੁਹਾਨੂੰ ਲੱਗੇ ਮੇਰੇ ਤੱਕ ਜ਼ਰੂਰਤ ਹੈ ਤੇ ਮੈਂ ਹਮੇਸ਼ਾ ਤੁਹਾਡੇ ਵਾਸਤੇ ਹਾਜ਼ਰ ਹਾਂ ਪੰਜਾਬੀਆਂ ਦੇ ਵਾਸਤੇ ਹਾਜ਼ਰ ਹਾਂ ਤੁਸੀਂ ਇੱਕ ਬ੍ਰਿਜ ਦਾ ਕੰਮ ਕਰੋਗੇ ਉਹਨਾਂ ਪਰਿਵਾਰਾਂ ਤੇ ਸਰਕਾਰ ਦੇ ਸਾਡੇ ਇਹਨਾਂ ਨੁਮਾਇੰਦਿਆਂ ਦੇ ਵਿਚਾਲੇ ਉਸ ਬ੍ਰਿਜ ਦੀ ਆਸ ਤੇ ਵਿੱਚ ਅਸੀਂ ਆਪ ਤੁਹਾਡੇ ਕੋਲ ਚੱਲ ਕੇ ਆਏ ਆ ਇਹ ਕੋਈ ਇਹ ਨਹੀਂ ਹੈ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਤੇ ਚਲੇ ਜਾਣਾ ਜਦੋਂ ਜਦੋਂ ਤੁਸੀਂ ਕਹੋਗੇ ਕਿ ਦੁਬਾਰਾ ਆਉਣ ਦੀ ਜ਼ਰੂਰਤ ਹੈ ਉਸ ਵੇਲੇ ਅਸੀਂ ਦੁਬਾਰਾ ਇਕੱਠੇ ਹੋਵਾਂਗੇ ਤੁਹਾਡੇ ਤੱਕ ਫੇਰ ਆਜਮਾਨੇ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਉਹ ਕਰ ਸਕਦੇ ਜੀ ਤੁਹਾਡੇ ਵਿਰੋਧੀ ਕਹਿ ਰਹੇ ਅੱਗੇ ਵੀ ਛੋਟੀ ਮੱਛਲੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਪੰਚਾਇਤ ਦੇ ਦੇਖੋ ਸਟ੍ਰੈਟਜੀਜ਼ ਹੁੰਦੀਆਂ ਨੇ ਕਈ ਵਾਰ ਕਿਉਂਕਿ ਜਿਹੜੇ ਰੀਟੇਲ ਦੇ ਵਿੱਚ ਨੇ ਜਿਹੜੇ ਪਹਿਲਾਂ ਗਲੀਆਂ ਜਾਂ ਕਸਬਿਆਂ ਤੱਕ ਵੇਚਦੇ ਸੀਗੇ ਜਦੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਉੱਪਰ ਵਾਲਿਆਂ ਦੇ ਉੱਤੇ ਵੀ ਜਿਹੜਾ ਉਹ ਸ਼ਿਕੰਜਾ ਕੱਸਿਆ ਜਾ ਰਿਹਾ ਜੇ 18 ਕਿਲੋ 20 ਕਿਲੋ ਵਾਲੀ ਛੋਟੀ ਮੱਛਲੀ ਆ ਤਾਂ ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਬਖਸ਼ ਦਿੱਤਾ ਜਾਵੇ 18 18 ਕਿਲੋ 20 20 ਕਿਲੋ ਵੀ ਫੜਿਆ ਜਾ ਰਿਹਾ ਪਰ ਇਹ ਜ਼ਰੂਰ ਆ ਕਿ ਜਿਹੜੇ ਰੀਟੇਲ ਵਾਲੇ ਨੇ ਉਹਨਾਂ ਨੇ ਹੀ ਅੱਗੋਂ ਜਿਹੜਾ ਦੀ ਉਹ ਲਿਆ ਕੇ ਵੇਚਣਾ ਹੁੰਦਾ ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋ ਰਹੀ ਆ ਇਦੋਂ ਵੀ ਵੱਡਿਆਂ ਦੇ ਉੱਤੇ ਕਾਰਵਾਈ ਜਿਹੜੀ ਹੋਊਗੀ ਨਾ ਤਾਂ ਇਹ ਮੁਹਿੰਮ ਸਮਾਪਤ ਹੋ ਗਈ ਐ ਕਿ ਆਪਾਂ ਇਹ ਕਹੀਏ ਇੱਕ ਛੋਟਿਆਂ ਦੇ ਉੱਤੇ ਕਾਰਵਾਈ ਹੋ ਗਈ ਵੱਡਿਆਂ ਦੇ ਉੱਤੇ ਨਹੀਂ ਹੋਈ ਜਿੱਥੇ-ਜਿੱਥੇ ਸਰਕਾਰ ਨੂੰ ਜਿਹੜਾ ਉਹ ਦਿਖ ਰਿਹਾ ਉਹ ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋਊਗੀ ਔਰ ਇਦੋਂ ਵੀ ਵੱਡਾ ਜਿਹੜਾ ਜੀ ਉਹ ਯੁੱਧ ਲੜਿਆ ਜਾਊਗਾ ਉਦੋਂ ਤੱਕ ਜਦੋਂ ਤੱਕ ਇੱਕ ਸਿੰਗਲ ਤੱਕ ਜਿਹੜਾ ਸਮਗਲਰ ਆ ਅਸੀਂ ਉਹਨੂੰ ਇਹ ਸੁਨੇਹਾ ਨਹੀਂ ਦੇਣ ਦੇ ਵੀ ਜਾਂ ਤਾਂ ਇਹ ਕਾਰੋਬਾਰ ਛੱਡ ਦੇ ਜਾਂ ਫਿਰ ਪੰਜਾਬ ਛੱਡ ਦੇ ਸਪਲਾਈ ਚੇਨ ਚੇਨ ਬਟਿਆਰੀ ਸਾਰੀ ਕੁਝ ਕਰ ਰਹੇ ਨੇ ਕਾਦੇ ਬਹੁਤ ਕੋਟਨੇ ਉਪਰੋਕਤ ਟੈਪ ਨਾ ਕਰੋ ਤੇ ਫਿਰ ਕਰਦੇ ਹਾਂ ਅੱਗੇ ਤੋਂ ਕੰਟੀਨਿਊ ਦੇਖੋ ਡਾਕਟਰ ਬਲਬੀਰ ਸਿੰਘ ਹਰੀ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਨਸ਼ਾ ਚੜਾਓ ਸੈਂਟਰ ਨੇ ਜਿਹੜੇ ਡੀਡਿਕਸ਼ਨ ਸੈਂਟਰ ਨੇ ਉਹਨਾਂ ਤੱਕ ਪਹੁੰਚ ਕਰ ਰਹੇ ਨੇ ਕਿਉਂ ਪਹੁੰਚ ਕਰ ਰਹੇ ਨੇ ਉਹਨਾਂ ਦੇ ਵਿੱਚ ਗਿਣਤੀ ਜਿਹੜੀ ਆ ਉਹ ਵਧੀਆ ਛੱਡਣ ਵਾਲਾ ਸਪਲਾਈ ਲਾਈਨ ਟੁੱਟੀ ਆ ਤੇ ਵਧੀਆ ਚਲੋ ਮੈਂ ਉਹ ਗੱਲਾਂ ਤੇ ਤੁਹਾਡੇ ਨਾਲ ਕੁਝ ਸਾਧੀਆਂ ਨਹੀਂ ਕਰ ਸਕਦਾ ਪਰ ਇਹ ਇਨਫੋਰਮੇਸ਼ਨ ਹੈ ਕਿ ਜਿਹੜੀਆਂ ਵੱਡੀਆਂ ਕਨਸਾਈਨਮੈਂਟ ਨੇ ਉਹ ਰੁਕ ਗਈਆਂ ਨੇ ਇਸ ਕਰਕੇ ਕਿ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਜਿਹੜੀ ਉਹ ਸ਼ਕਤੀ ਹੈ ਬੀਜੀਪੀ ਸਾਫ ਖੁਦ ਅੱਧੀ ਅੱਧੀ ਰਾਤ ਨੂੰ ਜਿਹੜੇ ਨਾਕੇ ਨੇ ਉਹ ਚੈੱਕ ਕਰ ਰਹੇ ਨੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਤੁਸੀਂ ਸਾਰੇ ਤਾਂ ਮੇਰੇ ਤੋਂ ਬਿਹਤਰ ਜਾਣਦੇ ਹੋ ਇਸ ਪੱਧਰ ਦੇ ਉੱਤੇ ਸੀਨੀਅਰ ਆਫੀਸਰਸ ਤੱਕ ਜਿਹੜੇ ਉਹ ਤੁਸੀਂ ਪਹਿਲਾਂ ਐਫਰਟਸ ਨਹੀਂ ਦੇਖੀਆਂ ਹੋਣਗੀਆਂ ਥੋੜਾ ਸਮਾਂ ਜਿਹੜਾ ਦੀ ਉਹ ਦਿਓ ਇਹ 20 ਸਾਲ ਦਾ ਕੋਡ ਹੈ ਜਿਹਨੂੰ ਸਾਫ਼ ਕਰਨ ਦੇ ਵਾਸਤੇ ਸਾਨੂੰ ਥੋੜਾ ਹੋਰ ਸਮਾਂ ਜਿਹੜਾ ਉਹ ਚਾਹੀਦਾ ਪਰ ਇਹ ਕੋਡ ਕੱਢਾਂਗੇ ਜੀ ਸਹੀ ਸਹੀ ਸੈਂਟਰਲ ਸਲੀ ਕਰ ਰੁਕੀਆਂ ਨੇ ਉਹ ਕਿੱਥੇ ਦਾ ਕੌਂਟਲੇ ਦੀ ਇਹ ਕੋ ਬੁੱਧੇ ਨੂੰ ਉੱਤੇ ਫੜੇ ਗਿਆ ਜਾਂ ਨਹੀਂ ਫੜੇ ਨਹੀਂ ਦੇਖੋ ਇਹੋ ਜੀਆਂ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਤਾਂ ਓਪਨਲੀ ਨਹੀਂ ਜੜੀਆਂ ਉਹ ਕਈਆਂ ਜਾ ਸਕਦੀਆਂ ਇਹ ਨਾਲ ਜਿਹੜੇ ਸਬੰਧਤ ਆਫੀਸਰ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਖੁਲਾਸੇ ਕਰਨਗੇ ਚੋਣਾਂ ਵਿੱਚ ਮੁੱਖ ਮੁੱਦਾ ਸੀ ਨਸ਼ੇ ਦਾ ਪਰ ਯੁੱਧ ਸ਼ੇਡ ਦੇ ਵਿੱਚ ਇਹ ਕੀ ਜਿਹੜੀ ਜੇ ਅੱਜ ਮੰਨ ਲਓ ਕਿਸੇ ਦੇ ਨਾਲ ਆਪਣੇ ਮੁਲਕ ਨੇ ਯੁੱਧ ਲਾਉਣਾ ਹੋਵੇ ਕਿਸੇ ਗੁਵਾਂਡੀ ਮੁਲਕ ਦੇ ਨਾਲ ਉਹ ਇਸ ਤਰ੍ਹਾਂ ਨਹੀਂ ਹੁੰਦਾ ਸਿੰਘ ਸਾਹਿਬ ਕੇ ਹੋਣ ਦੇ ਇੰਨਾ ਟਾਈਮ ਹੋ ਗਿਆ ਘੰਟੇ ਬਾਅਦ ਆਪਾਂ ਉਧਰ ਯੁੱਧ ਛੇੜਨਾ ਉਹਦੇ ਵਾਸਤੇ ਮਹੀਨੇ ਲੱਗ ਜਾਂਦੇ ਨੇ ਕਈ ਕਈ ਜੇ ਅਮਰੀਕਾ ਨੇ ਵੀ ਅਫਗਾਨਿਸਤਾਨ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਕਿੰਨੇ ਮਹੀਨਿਆਂ ਦਾ ਉਹਨੂੰ ਜਿਹੜਾ ਉਹ ਸਮਾਂ ਲੱਗਿਆ ਸੀਗਾ ਤੇ ਜਦੋਂ ਤੁਸੀਂ ਯੁੱਧ ਕੋਈ ਗਲੀਆਂ ਦੇ ਲੈਵਲ ਤੱਕ ਜਿਹੜਾ ਲੜਨਾ ਹੋਵੇ ਤੇ ਉਹਦੇ ਵਾਸਤੇ ਸਮਾਂ ਲੱਗਦਾ ਹੈ ਜੇ ਵਿਉਂਤਬੰਦੀ ਤੋਂ ਬਿਨਾਂ ਤੁਸੀਂ ਜਾਓਗੇ ਤਾਂ ਫਿਰ ਉਹ ਪਹਿਲਾਂ ਵਾਂਗੂ ਹੋ ਜਾਊਗਾ ਦੀ ਆਹ ਲਿਸਟਾ ਅਸੀਂ ਜਾਰੀ ਕਰਤੀਆਂ ਦੀ ਜਿਹੜਾ ਉਹ ਗ੍ਰਾਮ-ਗ੍ਰਾਮ ਨੇ ਪੀਣ ਵਾਲੇ ਉਹਨਾਂ ਨੂੰ ਫੜ ਕੇ ਉਹੋ ਦੀਆਂ ਲਿਸਟਾਂ ਅਸੀਂ ਵੀ ਜਾਰੀ ਕਰਨ ਦੇ ਇਹਦੇ ਲਈ ਵਿਉਂਤਬੰਦੀ ਬਕਾਇਦਾ ਤੌਰ ਦੇ ਤੇ ਸਾਰੀ ਗਰਾਊਂਡ ਤਿਆਰ ਕਰਕੇ ਆਪਾਂ ਇੱਕ ਕੋਠਾ ਵੀ ਛੱਤਣਾ ਹੋਵੇ ਤੇ ਉਹਦੇ ਵਾਸਤੇ ਵੀ ਕਈ ਮਹੀਨੇ ਲੱਗ ਜਾਂਦੇ ਆ ਇਹ ਪਤਾ ਕਰਨ ਦੇ ਵਾਸਤੇ ਇੱਟਾਂ ਕਿੱਥੋਂ ਲੈਉਣੀਆਂ ਰੇਤਾ ਕਿੱਥੋਂ ਲੈਣਾ ਜਦੋਂ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਲੜਨਾ ਹੋਵੇ ਉਹਦੀ ਤਿਆਰੀ ਦੇ ਵਾਸਤੇ ਸਮਾਂ ਲੱਗਿਆ ਪਰ ਤੁਸੀਂ ਇਹ ਦੇਖਣਾ ਇਹਦੇ ਨਤੀਜੇ ਜਿਹੜੇ ਨੇ ਉਹ ਦਿਸ ਵੀ ਰਹੇ ਨੇ ਤੇ ਆਉਣ ਵਾਲੇ ਦਿਨ ਤੁਹਾਨੂੰ ਦਿਸਣਗੇ ਕੁਝ ਸਮੇਂ ਦੀ ਸੀਮਾ ਤੇ ਪਿੰਡ ਘਰਾਂ ਚ ਨੀ ਅਧਾਰਨ ਦਾ ਟਕਰਾ ਸੀਗਾ ਦੇਖੋ ਦਿੱਤਾ ਤਾਂ ਸਮਾਂ ਤੁਹਾਨੂੰ ਚਾਹ ਹਫਤਿਆਂ ਦਾ ਵੀ ਗਿਆ ਸੀਗਾ ਤੁਹਾਡੇ ਆ ਗਵਾਂਢੀ ਦਿੱਤਾ ਸੀ ਇੱਥੇ ਪਰਲ ਵਾਲਿਆਂ ਦੇ ਨਹੀਂ ਸੱਤਾ ਦੇ ਵਿੱਚੋਂ ਚਲੇ ਗਏ ਅਸੀਂ ਕੋਈ ਇਹ ਨਹੀਂ ਹੈ ਕਿ ਇਲੈਕਸ਼ਨਾਂ ਜਿਹੜੀਆਂ ਉਹ ਆ ਗਈਆਂ ਸਾਡੇ ਕੋਲੇ ਅਨਫ ਸਮਾਂ ਹੈ ਇਹਦੇ ਦੌਰਾਨ ਅਸੀਂ ਤੁਹਾਨੂੰ ਇਹ ਸਫਾਈ ਜਿਹੜੀ ਉਹ ਕਰਕੇ ਦਿਖਾਵਾਂਗੇ ਇਨਸ਼ਾ ਅੱਲਾਹ ਦੀ ਉਮੀਦ ਹੈ ਕਿ ਜੇਕਰ ਸ਼ਾਮ ਨੂੰ ਕੀ ਨੋਟਸ ਆ ਬਿਹਤਰ ਰਿਜ਼ਲਟ ਦੇ ਵੀ ਜੀ ਲੋਡ ਵੀ ਸਾਰੇ ਪੰਜਾਬ ਨੂੰ ਹੈ ਤੇ ਤੁਸੀਂ ਬਹੁਤ ਪੱਤਰਕਾਰ ਵੀ ਰਹੇ ਹੋ ਡੋਪ ਟੈਸਟਾਂ ਦੀ ਗੱਲ ਹੁੰਦੀ ਹੈ ਸਿਆਸੀ ਸਟੇਜਾਂ ਤੋਂ ਕਿਉਂ ਨਾ ਤੁਸੀਂ ਐਗਜ਼ਾਮਪਲ ਸੈੱਟ ਕਰੋ ਸੱਤਾ ਧਿਰ ਦੇ ਸਾਰੇ ਵਿਧਾਇਕਾਂ ਤੇ ਉੱਤੇਦਾਰਾਂ ਦਾ ਸਭ ਤੋਂ ਪਹਿਲਾਂ ਡੋਪ ਹੋਵੇ ਤੇ 20 ਸੁਪਿਆਂ ਚ ਵੀ ਇਸ ਦਾ ਮੈਸੇਜ ਆਉ ਤੁਹਾਡਾ ਪ੍ਰਚਾਰ ਫੁੱਟਣਾ ਹੋਵੇਗਾ ਕੋਈ ਗੱਲ ਨਹੀਂ ਤੁਸੀਂ ਹੈ ਨਹੀਂ ਤੁਹਾਡਾ ਤੁਸੀਂ ਸਵਾਲ ਕਰ ਦਿੱਤਾ ਜਿੰਨਾ ਤੱਕ ਪਹੁੰਚਾਉਣਾ ਮੈਂ ਉਦੋਂ ਤੱਕ ਪਹੁੰਚਾ ਦੂੰਗਾ ਜੀ ਸਰ ਜੀ ਮਾਨਕਰਮ ਹੋ بطور ਕਮਿਸ਼ਨਰ ਉੱਤੇ ਵੀ ਮੈਂ ਜਿਹੜਾ ਨਸ਼ਾ ਮੁਕਤੀ ਮੋਰਚਾ ਇਹਦਾ ਜਿਹੜਾ ਇਹ ਚੀਫ ਸਪੋਕਸਪਰਸਨ ਆ ਜਿਹੜਾ ਮੇਰਾ ਅਧਿਕਾਰ ਖੇਤਰ ਨਹੀਂਗਾ ਮੈਂ ਉਹਨੂੰ ਕ੍ਰਾਸ ਨਹੀਂ ਕਰੂੰਗਾ ਜੋ ਨਸ਼ਾ ਮੁਕਤੀ ਮੋਰਚਾ ਬਣਿਆ ਹੈ ਪੰਜਾਬ ਸਰਕਾਰ ਵੱਲੋਂ ਕੋਈ ਪਾਵਰ ਦਿੱਤੀ ਕਿ ਉਹਨੂੰ ਫਰਮਾਨ ਕੀ ਨਸ਼ਾ ਕਰਦੇ ਕਰ ਤੁੰਗਾਂਦਰੀ ਦਿੱਤੀ ਹੈ ਕਿ ਉਹ ਤੁਸੀਂ ਕੋਈ ਐਕਸ਼ਨ ਲਵਾਇਆ ਜੋ ਦੇਖੋ ਅਸੀਂ ਸਰਕਾਰ ਦਾ ਪਾਰਟ ਵੀ ਆ ਸਾਰੇ ਦੇ ਸਾਰੇ ਪਾਵਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੇ ਕੋਲੇ ਕੋਈ ਲਿਸਟ ਹੈ ਮੰਨ ਲਓ ਜਾਂ ਕਿਸੇ ਕੋਲੇ ਕੋਈ ਲਿਸਟ ਹੈ ਅਸੀਂ ਸਬੰਧਤ ਆਫੀਸਰਸ ਤੱਕ ਜਿਹੜਾ ਦੀ ਉਹ ਪਹੁੰਚਾਵਾਂਗੇ ਇਹ ਮੇਰਾ ਅਧਿਕਾਰ ਖੇਤਰ ਨਹੀਂ ਹੈ ਕਿ ਮੈਂ ਕਿਸੇ ਜਗ੍ਹਾ ਦੇ ਉੱਤੇ ਛਾਪਾ ਮਾਰਨ ਜਾਵਾਂ ਮੈਨੂੰ ਆਪਣੀਆਂ ਸੀਮਾਵਾਂ ਪਤਾ ਨੇ ਪਰ ਜੇ ਕੋਈ ਵੀ ਤੁਹਾਡੇ ਵਿੱਚੋਂ ਜਾਂ ਜਿਹੜੇ ਸੁਣ ਰਹੇ ਨੇ ਉਹਨਾਂ ਦੇ ਵਿੱਚੋਂ ਸਾਡੇ ਇਹਨਾਂ ਜਿੰਨੇ ਵੀ ਟੀਮ ਹੈ ਜਿਹੜੀ ਸਮੁੱਚੇ ਪੰਜਾਬ ਪੱਧਰ ਦੇ ਉੱਤੇ ਆ ਉਹਦੇ ਤੱਕ ਕੋਈ ਜਾਣਕਾਰੀ ਪਹੁੰਚਾਊਗਾ ਤਾਂ ਅਸੀਂ ਸਬੰਧਤ ਡਿਸਟ੍ਰਿਕਟ ਸਬੰਧਤ ਆਫੀਸਰਸ ਤੱਕ ਡਾਇਰੈਕਟ ਤੌਰ ਦੇ ਉੱਤੇ ਜਿਹੜੀ ਦੀ ਉਹ ਪਹੁੰਚਾਵਾਂਗੇ ਬਿਨਾ ਉਹਦਾ ਨਾਮ ਦੱਸੇ हां ਜਿਹੜੇ ਜੋ ਕੁਝ ਅਸੀਂ ਕਰਨਾ ਮੈਂ ਜਿਵੇਂ ਤੁਹਾਨੂੰ ਉਹਦੀ ਡਿਟੇਲ ਦੱਸੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਹਰ ਮਾਪੇ ਤੱਕ ਪਹੁੰਚ ਕਰਨੀ ਹੈ ਹਰ ਧੀ ਪੁੱਤ ਤੱਕ ਜਿਹੜੀ ਆ ਉਹ ਪਹੁੰਚ ਕਰਨੀ ਆ ਉਹ ਸਾਡੇ ਧੀਆਂ ਪੁੱਤ ਨੇ ਔਰ ਮਾਪੇ ਸਾਡੇ ਸਾਥੀ ਨੇ ਤੇ ਸਾਨੂੰ ਇਸ ਗੱਲ ਦੀ ਉਮੀਦ ਹੈ ਜੀ ਕਿ ਤੁਸੀਂ ਉਹਦੇ ਵਿੱਚ ਸਾਡਾ ਸੁਨੇਹਾ ਪਹੁੰਚਾਉਣ ਦੇ ਵਿੱਚ ਇੱਕ ਪੁਲ ਦਾ ਕੰਮ ਕਰੋ। ਉਹ ਮੋਸ਼ ਕਿਵੇਂ ਕਰੂਗਾ ਕੋਈ WhatsApp ਨੰਬਰ ਜਾਰੀ ਕੀਤਾ ਹੈ ਤਾਂ ਨਹੀਂ ਜੀ ਮੈਂ ਅਭੀ ਪਿੰਡਾਂ ਦੇ ਘਰੇ ਨਸ਼ਾ ਬੋਧਿਕ ਕਮੇਟੀਆਂ ਜੋ ਬਣਾਈਆਂ ਨੇ ਉਹ ਵੀ ਚੱਲ ਰਹੀਆਂ ਆ। ਉਨਾਂ ਦੇ ਖਿਲਾਫ ਕੁਛ ਕਰਦੇ ਕਰੀਏ ਫਿਰ ਉਹ ਮਦਦ ਕਿਵੇਂ ਕਰੰਗੇ ਸਜੋਂ ਕੀ ਨਹੀਂ ਨਹੀਂ ਕਿਸੇ ਕਿਸੇ ਕਮੇਟੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਊਗੀ ਅਸੀਂ ਹਰ ਜਿਹੜੀ ਕੋਈ ਕਮੇਟੀ ਪਹਿਲਾਂ ਵੀ ਬਣੀ ਹੋਈ ਹੈ ਸਾਡੇ ਇਹ ਮੈਂਬਰ ਸਹਿਬਾਨ ਉਹਨਾਂ ਤੱਕ ਪਹੁੰਚ ਕਰਨਗੇ ਹਰ ਐਨ ਜੀਓ ਜਿਹੜੀ ਕੋਈ ਵੀ ਕੰਮ ਕਰ ਰਹੀ ਹੈ ਇਸ ਮਾਮਲੇ ਦੇ ਉੱਤੇ ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਜੇ ਅਸੀਂ ਮਾਪਿਆਂ ਤੱਕ ਪਹੁੰਚ ਕਰਨ ਦੀ ਗੱਲ ਕਰ ਰਿਹਾ ਤਾਂ ਇੱਥੇ ਇਹ ਨਹੀਂ ਹੈਗਾ ਕਿ ਸਾਨੂੰ ਉਹਨਾਂ ਤੋਂ ਅਲਰਜੀ ਹੈ ਜਿਹੜੇ ਪਹਿਲਾਂ ਕੰਮ ਕਰ ਰਹੇ ਨੇ ਜਿੱਥੇ ਵੀ ਕਿਉਂਕਿ ਇਹ ਮਸਲਾ ਕੋਈ ਨਾ ਮੇਰਾ ਨਿੱਜੀ ਆ ਨਾ ਕਿਸੇ ਹੋਰ ਦਾ ਜਿਹੜਾ ਉਹ ਨਿੱਜੀ ਆ ਇਹ ਤਾਂ ਪੰਜਾਬ ਦਾ ਮਸਲਾ ਹੈ ਪੰਜਾਬੀਆਂ ਦਾ ਮਸਲਾ ਹੈ ਜਦੋਂ ਪੰਜਾਬੀਆਂ ਦੀ ਗੱਲ ਆਉਂਦੀ ਆ ਤਾਂ ਫਿਰ ਅਸੀਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਤੁਸੀਂ ਕਹੋਗੇ ਉਸ ਉਸ ਵਿਅਕਤੀ ਤੱਕ ਪਹੁੰਚਣ ਦੇ ਵਾਸਤੇ ਅਸੀਂ ਰੈਡੀ ਆ ਜੀ ਜਿਹੜਾ ਇਸ ਮਾਮਲੇ ਦੇ ਵਿੱਚ ਇੱਕ ਇੰਚ ਵੀ ਸਾਨੂੰ ਸਹਿਯੋਗ ਦੇਵੇ ਜੀ ਲੋਕ ਕਹਿੰਦੇ ਹੋਰ ਕੇਂਦਰੀ სპਿੰਡਰ ਸਪੋਰਟ ਸਾਈਕਲ ਹੈਗਾ ਮੋਰ ਵੀ ਸਪੋਰਟਸ ਸਾਈਡ ਕਰਦੇ ਨੇ ਲਹਿਰ ਦੇ ਨਾਲ ਡੋੜਦੇ ਨੇ ਬਿਲਕੁਲ ਜੀ ਜੁੜਨਗੇ इवन ਜਿਹੜੇ ਨਸ਼ਾ ਛੱਡ ਚੁੱਕੇ ਆ ਉਹ ਸਾਡੇ ਹੀਰੋਜ਼ ਨੇ ਅਸੀਂ ਉਹਨਾਂ ਨੂੰ ਵੀ ਸਮੇਂ-ਸਮੇਂ ਦੇ ਉੱਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜਿੰਨੇ ਸਾਡੇ ਪੰਜਾਬੀ ਕਲਾਕਾਰ ਨੇ ਉਹ ਹੋਗੇ ਜਾਂ ਜਿਵੇਂ ਇਸ ਵੇਲੇ ਹਾਕੀ ਦੇ ਵਿੱਚ ਤੁਸੀਂ ਦੇਖੋ ਮੈਕਸਿਮਮ ਜਿਹੜੇ ਉਹ ਪੰਜਾਬੀ ਨੇ ਅਸੀਂ ਤਰਨਤਾਰ ਨੂੰ ਪਹਿਲਾ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਤੇ ਲਿਆ ਸੀ 87 ਗਰਾਊਂਡ ਆ ਅਸੀਂ ਤਰਨਤਾਰ ਦੇ ਵਿੱਚ ਤਿਆਰ ਕੀਤੀਆਂ ਨੇ ਹੁਣ ਇਹ ਜਿਹੜਾ ਪ੍ਰੋਜੈਕਟ ਹੈ ਸਮੁੱਚੇ ਪੰਜਾਬ ਦੇ ਵਿੱਚ ਲਾਗੂ ਹੋ ਰਿਹਾ ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਉਹ ਗਰਾਊਂਡ ਬਣਾਵਾਂਗੇ ਅਸੀਂ ਤਾਂ ਹਰ ਪਿੰਡ ਦੇ ਵਿੱਚੋਂ ਜਿਹੜੇ ਸਪੋਰਟਸ ਆਈਕਨ ਨੇ ਛੋਟੇ ਬੱਚਿਆਂ ਦੇ ਰੂਪ ਦੇ ਵਿੱਚ ਵੀ ਤੁਹਾਡੇ ਰੂਬਰੂ ਕਰਾਂਗੇ ਅਸੀਂ ਸਮੂਹ ਕਲਾਕਾਰਾਂ ਨੂੰ ਸਮੂਹ ਖਿਡਾਰੀਆਂ ਨੂੰ ਇਹ ਰਿਕਵੈਸਟ ਕਰਦੇ ਆ ਕਿ ਉਹ ਅੱਗੇ ਆਉਣ ਔਰ ਅੱਗੇ ਆ ਕੇ ਪੰਜਾਬ ਦੇ ਵੱਲੋਂ ਲੜਿਆ ਜਾ ਰਿਹਾ ਇਹ ਜਿਹੜਾ ਯੁੱਧ ਹੈ ਇਹਦੇ ਵਿੱਚ ਪਾਰਟਿਸਪੇਟ ਕਰਨ ਇਸ ਗੱਲ ਨੂੰ ਪਿੱਛੇ ਛੱਡ ਕੇ ਕਿ ਸਰਕਾਰ ਇਹਦੇ ਜੜੀ ਪਿੱਛਿਆ ਸਰਕਾਰ ਹਰ ਉਸ ਵਿਅਕਤੀ ਦੇ ਨਾਲ ਸਹਿਯੋਗ ਕਰਨ ਦੇ ਵਾਸਤੇ ਤਿਆਰ ਹੈ ਜਿਹੜਾ ਕਿ ਨਸ਼ੇ ਦੇ ਵਿਰੁੱਧ ਜਿਹੜਾ ਇਹ ਯੁੱਧ ਹੈ ਉਹਦੇ ਵਿੱਚ ਮਦਦ ਕਰੇ ਬਿਲਕੁਲ ਸੰਭਵਿਤ ਹੈ ਕਿ ਇਹਦਾ ਸਮੇਂ ਇੱਕ ਐਡਿਟ ਕਰ ਲਓ ਹਾਂਜੀ ਪਰ ਉਹ ਪਿੰਡਾਂ ਵੀ ਨ ਪੰਚਾਇਤਾਂ ਨੇ ਮਤੇ ਵੀ ਪਾਇਆ ਕਿ ਕਿਹੜੇ ਤਾਂ ਨਾ ਨਹੀਂ ਉਹਨਾਂ ਨੇ ਮਤੇ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਸ਼ਾ ਕਰ ਨੂੰ ਕਰਦੇ ਨਹੀਂ ਤਾਂ ਸੀ ਜਿਹੜੇ ਪਾਰਟਿਕੂਲਰ ਨਸ਼ਾ ਕਿਸੇ ਦੇ ਨਾਮ ਤੋਂ ਨਾ ਪਾਈ ਪੜ ਕਰਾਂਗੇ ਪਰ ਕਾਰ ਵੀ ਰਹੇਗੀ ਤਾਂ ਉਹ ਕਹਿੰਦੇ ਕਿ ਕਿੰਨੇ ਕਿੰਨੇ ਸਾਨੂੰ ਸਮੱਸਿਆ ਆ ਰਹੀ ਹੈ ਕਿ ਜਦੋਂ ਕੋਸਲ ਮੌਸੀ ਦੱਸਦੀ ਆ ਤਾਂ ਉਹਦੇ ਕੋਸ ਜਿਹੜੀ ਮੌਕੇ ਤੇ ਨਹੀਂ ਜਾਂਦੀ ਕਿਉਂਕਿ ਇਹ ਕਿਹਾ ਜਾਂਦਾ ਕਿ ਸਾਡੇ ਕੋਲੇ ਖਾਣੇ ਦੇ ਵਿੱਚ ਜਿਹੜੀ ਫੋਰਸ ਘੱਟ ਹੈ ਤਾਂ ਇਸ ਨਾਲ ਕਿੰਨੇ ਕਿੰਨੇ ਸਮੱਸਿਆ ਜਰੂਰ ਆਉਂਦੀ ਆ ਉਹ ਕਹਿੰਦੇ ਇੱਕ ਪਾਸੇ ਤਾਂ ਅਸੀਂ ਲੜਾਈ ਲੜ ਰਹੇ ਹਾਂ ਦੂਜੇ ਪਾਸੇ ਸਾਨੂੰ ਜਿਹੜੀ ਇਹ ਦਿੱਕਤ ਜਰੂਰ ਆਉਂਦੀ ਆ ਕਿ ਟਾਈਮ ਸਰ ਜਿਹੜੀ ਆ ਫੋਰਸ ਨਹੀਂ ਪਹੁੰਚਦੀ ਠੀਕ ਹੈ ਕਿਵੇਂ ਪੰਚਾਇਤ ਨੇ ਜਿਹੜਾ ਮਤਾ ਪਾਇਆ ਫੇਰ ਨਹੀਂ ਪਹੁੰਚ ਜਾਈ ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਸੈੱਟ ਕਰਾਉਣ ਦੇ ਵਾਸਤੇ ਮੈਂ ਤੁਹਾਡਾ ਸੁਨੇਹਾ ਜੜਾ ਜੀ ਉਹ ਜਰੂਰ ਪੁੱਛਦਾ ਕਰੂੰਗਾ ਸਬੰਧਤ ਜਿਹੜੇ ਅਧਿਕਾਰੀ ਨੇ ਉਹਨਾਂ ਤੱਕ